ਚੰਡੀਗੜ੍ਹ ਉਜਾੜਿਆਂ ਦੀ ਦਾਸਤਾਨ ਇਸ ਪ੍ਰੋਗਰਾਮ ਤਹਿਤ ਅਗਲੀ ਕੜੀ ਵਜੋਂ ਅੱਜ ਤੁਹਾਡੇ ਨਾਲ ਸਾਂਝ ਪਾਵਾਂਗੇ ਪਿੰਡ ਰਾਏਪੁਰ ਕਲਾਂ ਤੇ ਮੱਖਣ ਮਾਜਰਾ ਦੀ। ਇਹ ਪਿੰਡ ਕਿਵੇਂ ਵਸੇ, ਕਿਵੇਂ ਉਜੜੇ ਤੇ ਅੱਜ ਇਹਨਾਂ ਦੀ ਕੀ ਸਥਿਤੀ ਹੈ, ਉਹਦੀ ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ। ਪਿੰਡ ਰਾਏਪੁਰ ਕਲਾਂ ਮੱਖਣ ਮਾਜਰਾ ਦਾ ਗਿਆਰਾਂ ਸੌ ਵਿੱਘੇ ਦਾ ਮੌਜਾ ਖਿੰਡ ਪੁੰਡ ਗਿਆ। ਚੰਡੀਗੜ੍ਹ ਯੂਟੀ ਦੇ ਪਿੰਡ ਰਾਏਪੁਰ ਕਲਾਂ ਅਤੇ ਮੱਖਣ ਮਾਜਰਾ ਦੀ ਸਾਂਝੀ ਪੰਚਾਇਤ ਅਧੀਨ ਕਿਸੇ ਵੇਲੇ ਗਿਆਰਾਂ ਸੌ ਵਿੱਘੇ ਦੇ ਮੌਜੇ ਵਿੱਚ ਭਾਂਤ ਭਾਂਤ ਦੀਆਂ ਫਸਲਾਂ ਲਹਿਰਾਉਂਦੀਆਂ ਸਨ। ਲੋਕ ਘੱਗਰ ਦਰਿਆ ਤੋਂ ਆਪਣਾ ਖੂਨ ਪਸੀਨਾ ਇੱਕ ਕਰਕੇ ਸਿੰਚਾਈ ਲਈ ਪਾਣੀ ਦਾ ਪ੍ਰਬੰਧ ਕਰਦੇ ਸਨ। ਇਹਨਾਂ ਦੋ ਪਿੰਡਾਂ ਵਿੱਚ ਰੁੜਕੀ, ਪੜੌ, ਕਾਲੀਬੜ ਅਤੇ ਕੰਚਨ ਮਾਜਰਾ ਤੋਂ ਉਜਾੜੇ ਲੋਕਾਂ ਨੇ ਸਾਲ ਉੱਨੀ ਸੌ ਬਵੰਜਾ ਤਰਵੰਜਾ ਦੌਰਾਨ ਵਾਸਾ ਕੀਤਾ ਸੀ। ਪਹਿਲਾਂ ਪਿੰਡ ਰਾਏਪੁਰ ਕਲਾਂ ਤੇ ਮੱਖਣ ਮਾਜਰਾ ਦੇ ਵੱਡੇ ਰਕਬੇ ਦਾ ਮਾਲਕ ਇੱਕ ਸਰਦਾਰ ਸੀ। ਇੱਥੇ ਭਲੇ ਜ਼ਮਾਨਿਆਂ ਵਿੱਚ ਪਿੰਡ ਰਾਮਪੁਰ, ਭਗਵਾਸ, ਡੇਰਾਬੱਸੀ ਅਤੇ ਮਲੋਆ ਦੇ ਸੈਣੀ ਮਾਜਰਿਆਂ ਦੇ ਰੂਪ ਵਿੱਚ ਸਰਦਾਰ ਦੀ ਜ਼ਮੀਨ ਵਾਹੁਣ ਲਈ ਇੱਥੇ ਵਸੇ ਸਨ। ਪਹਿਲਾਂ ਪਿੰਡ ਰਾਏਪੁਰ ਕਲਾਂ ਤੇ ਮੱਖਣ ਮਾਜਰਾ ਦੇ ਵੱਡੇ ਰਕਬੇ ਦਾ ਮਾਲਕ ਇੱਕ ਸਰਦਾਰ ਸੀ। ਇੱਥੇ ਭਲੇ ਜ਼ਮਾਨਿਆਂ ਵਿੱਚ ਪਿੰਡ ਰਾਮਪੁਰ, ਭਗਵਾਸ, ਡੇਰਾਬੱਸੀ ਅਤੇ ਮਲੋਆ ਦੇ ਸੈਣੀ ਮਜ਼ਾਰਿਆਂ ਦੇ ਰੂਪ ਵਿੱਚ ਸਰਦਾਰ ਦੀ ਜ਼ਮੀਨ ਵਾਹੁਣ ਲਈ ਇੱਥੇ ਵਸੇ ਸਨ। ਸੈਣੀ ਬਰਾਦਰੀ ਲੰਮੇ ਸਮੇਂ ਤੋਂ ਇੱਥੇ ਜ਼ਮੀਨ ਵਾਹੁੰਦੀ ਆ ਰਹੀ ਸੀ। ਪਿੰਡ ਰਾਮਪੁਰ ਭਗਵਾਸ ਤੋਂ ਮੁੱਢਲੇ ਦੌਰ ਵਿੱਚ ਇਸ ਪਿੰਡ ਵਿੱਚ ਆ ਕੇ ਵਸੇ ਸੁਰਜਨ ਸਿੰਘ ਸੈਣੀ ਨੇ ਦੱਸਿਆ ਕਿ ਸਰਦਾਰ ਬਿਸ਼ਨ ਸਿੰਘ ਧਮੋਟ ਨੇ ਆਪਣੀ ਜ਼ਮੀਨ ਵਾਹੀ ਤੇ ਦੇਣ ਲਈ ਅੱਗੇ ਇੱਕ ਪੰਡਤ ਰੱਖਿਆ ਸੀ। ਉਹ ਉਸ ਪੰਡਤ ਰਾਹੀਂ ਹੀ ਖੇਤੀਬਾੜੀ ਲਈ ਜ਼ਮੀਨ ਲੈ ਕੇ ਜੀਵਨ ਨਿਰਵਾਹ ਕਰਦੇ ਸਨ। ਫਿਰ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਸਰਦਾਰ ਦੀ ਜ਼ਮੀਨ ਗ੍ਰਹਿਣ ਕਰਨ ਕਾਰਨ ਵਾਹੀ ਹੇਠਲੀ ਜ਼ਮੀਨ ਖੁੱਸ ਗਈ ਅਤੇ ਹੁਣ ਉਹਨਾਂ ਦੀ ਨਵੀਂ ਪੌਂਦ ਨੌਕਰੀ ਪੇਸ਼ਾ ਕਰਨ ਤੱਕ ਹੀ ਸੀਮਤ ਹੈ। ਫਿਰ ਸਾਲ ਉੱਨੀ ਸੌ ਬਵੰਜਾ ਦੌਰਾਨ ਚੰਡੀਗੜ੍ਹ ਉਸਾਰਨ ਵੇਲੇ ਇੱਥੋਂ ਦੇ ਉਜਾੜੇ ਪਿੰਡ ਰੁੜਕੀ, ਪੜੌ, ਕਾਲੀਬਾੜ ਤੇ ਕੰਚਨ ਮਾਜਰਾ ਦੇ ਉਜੜੇ ਵਸਨੀਕਾਂ ਨੂੰ ਰਾਏਪੁਰ ਕਲਾਂ ਤੇ ਮੱਖਣ ਮਾਜਰਾ ਵਿਖੇ ਵਸਾਇਆ ਗਿਆ।
ਕਹਿਣ ਨੂੰ ਭਾਵੇਂ ਸਰਕਾਰ ਨੇ ਉਜਾੜੇ ਪਿੰਡਾਂ ਦੇ ਲੋਕਾਂ ਨੂੰ ਜ਼ਮੀਨ ਬਦਲੇ ਜ਼ਮੀਨ ਅਤੇ ਬੁਲਡੋਜ਼ਰਾਂ ਹੇਠ ਲਤਾੜੇ ਮਕਾਨਾਂ ਦਾ ਯੋਗ ਮੁਆਵਜ਼ਾ ਦੇਣ ਦੇ ਦਾਅਵੇ ਕੀਤੇ ਸਨ, ਪਰ ਇਸ ਉਜਾੜੇ ਤੋਂ ਬਾਅਦ ਸੌ ਸਾਲਾਂ ਨੂੰ ਢੁਕੇ ਬਜ਼ੁਰਗਾਂ ਦੇ ਜ਼ਖਮ ਅੱਜ ਵੀ ਨਹੀਂ ਭਰੇ। ਬਜ਼ੁਰਗ ਅਜਮੇਰ ਸਿੰਘ ਨੇ ਦੱਸਿਆ ਕਿ ਪਹਿਲਾਂ ਉਹਨਾਂ ਨੂੰ ਕਾਲੀਬੜ ਤੋਂ ਉਜਾੜਿਆ ਗਿਆ ਅਤੇ ਫਿਰ ਰਾਏਪੁਰ ਕਲਾਂ ਵਿਖੇ ਵਸਾ ਕੇ ਇੱਥੋਂ ਸਮੇਂ-ਸਮੇਂ ਉਹਨਾਂ ਦੀ ਜ਼ਮੀਨ ਕੌਡੀਆਂ ਦੇ ਭਾਅ ਖੋਹ ਕੇ ਇੱਕ ਤਰ੍ਹਾਂ ਬੇਰੁਜ਼ਗਾਰ ਹੀ ਕਰ ਛੱਡਿਆ। ਉਹਨਾਂ ਨੇ ਆਪਣੀ ਮਿਹਨਤ ਨਾਲ ਇੱਥੋਂ ਦੀ ਜ਼ਮੀਨ ਨੂੰ ਵਾਹੀਯੋਗ ਬਣਾਇਆ ਸੀ, ਪਰ ਪ੍ਰਸ਼ਾਸਨ ਨੇ ਉਹ ਵੀ ਖੋਹ ਲਈ। ਇੱਕ ਹੋਰ ਬਜ਼ੁਰਗ ਪ੍ਰੇਮ ਸਿੰਘ ਨੂੰ ਜਦੋਂ ਉਹਨਾਂ ਦੀ ਉਮਰ ਪੁੱਛੀ ਤਾਂ ਉਸਨੇ ਕਿਹਾ, ਉੱਨੀ ਸੌ ਸੰਤਾਲੀ ਦੇ ਹੱਲਿਆਂ ਦੌਰਾਨ ਉਸ ਦੇ ਕੁੱਛੜ ਨੌ ਸਾਲ ਦਾ ਮੁੰਡਾ ਸੀ, ਤੂੰ ਹੁਣ ਆਪ ਹੀ ਹਿਸਾਬ ਲਾ ਲੈ ਕਿ ਹੁਣ ਮੇਰੀ ਉਮਰ ਕਿੰਨੀ ਹੋਊ। ਉਸ ਵੇਲੇ ਘੱਗਰ ਵਿਖੇ ਲੱਗੇ ਘਰਾਟਾਂ ਤੋਂ ਕਣਕ ਪਸਾ ਕੇ ਡੰਗ ਕੱਟੀ ਕਰਨ ਵਾਲੇ ਇਸ ਬਜ਼ੁਰਗ ਨੇ ਦੱਸਿਆ ਕਿ ਉਹਨਾਂ ਆਪਣੇ ਪਿਛਲੇ ਪਿੰਡ ਬਚਾਉਣ ਲਈ ਬਥੇਰੇ ਹੱਥ ਪੈਰ ਮਾਰੇ ਅਤੇ ਸੱਤਿਆਗ੍ਰਹਿ ਵੀ ਕੀਤਾ, ਪਰ ਪੁਲਿਸ ਦੀਆਂ ਡਾਂਗਾਂ ਨੇ ਉਹਨਾਂ ਨੂੰ ਇੱਧਰ ਹੱਕ ਦਿੱਤਾ। ਇਸ ਬਜ਼ੁਰਗ ਨੇ ਪੁਰਾਣੀਆਂ ਯਾਦਾਂ ਸਾਂਝੀਆਂ ਕਰਦਿਆਂ ਕਿਹਾ ਕਿ ਉਂਝ ਉਸ ਵੇਲੇ ਉਹਨਾਂ ਦੇ ਆਗੂ ਵੀ ਭਟਕ ਕੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਉਸਾਰਨ ਦੇ ਸੁਪਨਿਆਂ ਦੇ ਚੱਕਰ ਵਿੱਚ ਫਸ ਗਏ ਸਨ। ਇਹਨਾਂ ਪਿੰਡਾਂ ਵਿੱਚ ਬਿਜਲੀ ਦਸੰਬਰ ਉੱਨੀ ਸੌ ਛਿਆਹਠ ਵਿੱਚ ਆਈ ਸੀ ਅਤੇ ਡਾਕਖਾਨਾ ਮੁੱਢ ਤੋਂ ਹੀ ਹੈ, ਜਦ ਕਿ ਪਿੰਡ ਮੱਖਣ ਮਾਜਰਾ ਨੂੰ ਅਜੋਕੇ ਆਧੁਨਿਕ ਯੁੱਗ ਵਿੱਚ ਵੀ ਬੱਸ ਸਰਵਿਸ ਤੱਕ ਨਸੀਬ ਨਹੀਂ ਹੋਈ। ਇਹਨਾਂ ਪਿੰਡਾਂ ਵਿੱਚ ਕਮਿਊਨਿਟੀ ਸੈਂਟਰ ਅਤੇ ਸਟੇਡੀਅਮ ਦੀ ਅਣਹੋਂਦ ਵੀ ਰੜਕਦੀ ਹੈ। ਪਿੰਡ ਕੰਚਨ ਮਾਜਰਾ ਤੋਂ ਉੱਜੜ ਕੇ ਮੱਖਣ ਮਾਜਰਾ ਵਿਖੇ ਵਸੇ ਨੈਬ ਸਿੰਘ ਨੇ ਦੱਸਿਆ ਕਿ ਬਵੰਜਿਆਂ ਵਿੱਚ ਉਹਨਾਂ ਨੂੰ ਮਕਾਨਾਂ ਦੇ ਇਵਜ਼ ਵਜੋਂ ਮਲਬੇ ਦੇ ਰੂਪ ਵਿੱਚ ਦਮੜੇ ਦੇ ਕੇ ਅਤੇ ਕੌਡੀਆਂ ਦੇ ਭਾਅ ਜ਼ਮੀਨਾਂ ਖੋਹ ਕੇ ਇੱਧਰ ਤੌਰ ਦੇ ਤੋਰ ਦਿੱਤਾ ਸੀ। ਇੱਥੇ ਆ ਕੇ ਉਹਨਾਂ ਨੇ ਮੁੜ ਆਪਣੇ ਆਪ ਨੂੰ ਆਪਣੇ ਪੈਰੀਂ ਖੜਾ ਕੀਤਾ, ਮੁੜ ਪ੍ਰਸ਼ਾਸਨ ਦਾ ਕੁਹਾੜਾ ਚੱਲ ਪਿਆ। ਉਹਨਾਂ ਦੱਸਿਆ ਕਿ ਮੱਖਣ ਮਾਜਰਾ ਵਿਚਲੇ ਕੁੱਲ ਇੱਕ ਹਜ਼ਾਰ ਦੀ ਆਬਾਦੀ ਵਿੱਚੋਂ ਜੱਦੀ ਵਸਨੀਕ ਮਸਾਂ ਤਿੰਨ ਸੌ ਦੇ ਕਰੀਬ ਹੀ ਰਹਿ ਗਏ ਹਨ, ਜਦ ਕਿ ਰਾਏਪੁਰ ਕਲਾਂ ਦੀ ਕੁੱਲ ਬਾਰਾਂ ਸੌ ਦੀ ਆਬਾਦੀ ਵਿੱਚ ਜੱਦੀ ਲੋਕ ਚਾਰ ਸੌ ਪੰਜਾਹ ਦੇ ਕਰੀਬ ਹੀ ਹਨ। ਇਹਨਾਂ ਦੋਵਾਂ ਪਿੰਡਾਂ ਦੀਆਂ ਵੋਟਾਂ ਸੱਤ ਸੌ ਛਿਆਸੀ ਹਨ। ਸਰਪੰਚ ਗੁਰਦੀਪ ਸਿੰਘ ਨੇ ਦੱਸਿਆ ਕਿ ਬਜ਼ੁਰਗ ਦੱਸਦੇ ਸਨ ਕਿ ਜਦੋਂ ਪ੍ਰਸ਼ਾਸਨ ਦੀ ਜੇਸੀਬੀ ਮਸ਼ੀਨ ਗੁੱਗਾ ਮਾੜੀ ਨੂੰ ਢਾਉਣ ਲੱਗੀ ਸੀ ਤਾਂ ਮਸ਼ੀਨ ਦੇ ਟਾਪੇ ਉੱਪਰ ਸੱਪ ਵੱਲੋਂ ਫਨ ਖਿਲਾਰਨ ਕਾਰਨ ਇਹ ਜ਼ਮੀਨ ਅਧਿਕਾਰੀਆਂ ਨੂੰ ਡਰਦਿਆਂ ਛੱਡਣੀ ਪਈ। ਇਸ ਪਿੰਡ ਦੇ ਵਸਨੀਕ ਰਾਮਵੀਰ ਭੱਟੀ ਨੇ ਦੱਸਿਆ ਕਿ ਪਿੰਡ ਵਿੱਚ ਸ਼ਿਵ ਮੰਦਰ ਸਮੇਤ ਸਿੱਧ ਬਾਬਾ ਜੋਗੀਨਾਥ ਦੀ ਸਮਾਧ ਵੀ ਹੈ। ਸ਼ਰਨਜੀਤ ਸਿੰਘ ਅਨੁਸਾਰ ਦੂਸਰੀ ਵਾਰ ਉਹਨਾਂ ਦੀ ਦੀ ਜ਼ਮੀਨ ਖੋਹਣ ਕਾਰਨ ਹੁਣ ਉਹ ਪੰਜਾਬ ਅਤੇ ਹਰਿਆਣਾ ਵਿਖੇ ਜ਼ਮੀਨ ਲੈ ਕੇ ਖੇਤੀਬਾੜੀ ਕਰਨ ਲਈ ਮਜਬੂਰ ਹਨ। ਪਿੰਡ ਵਿੱਚ ਵਸਨੀਕਾਂ ਵੱਲੋਂ ਗੁਰਦੁਆਰੇ ਨੂੰ ਨਵੀਂ ਦਿੱਖ ਦਿੱਤੀ ਹੈ ਅਤੇ ਇਹਨਾਂ ਪਿੰਡਾਂ ਵਿੱਚ ਏਕੇ ਦੇ ਪ੍ਰਤੀਕ ਖੇੜੇ ਅੱਜ ਵੀ ਮੌਜੂਦ ਹਨ। ਜਸਬੀਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਉਜਾੜਨ ਵੇਲੇ ਨਾ ਤਾਂ ਪਲਾਟ ਮਿਲੇ ਅਤੇ ਨਾ ਹੀ ਨੌਕਰੀ। ਇੱਥੋਂ ਦੇ ਲੋਕ ਮਹਿਸੂਸ ਕਰਦੇ ਹਨ ਕਿ ਉਹ ਉਹ ਆਪਣੀ ਹੀ ਧਰਤੀ ਤੇ ਬੇਗਾਨੇ ਬਣ ਗਏ ਹਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਪਿੰਡਾਂ ਦੀ ਜ਼ਮੀਨ ਨੂੰ ਕਿਵੇਂ ਕੌਡੀਆਂ ਦੇ ਭਾਅ ਖੋਹਿਆ ਗਿਆ। ਸਤਾਈ ਜਨਵਰੀ ਉੱਨੀ ਸੌ ਬਹੱਤਰ ਨੂੰ ਇੱਕ ਪੁਆਇੰਟ ਜ਼ੀਰੋ ਸੱਤ ਏਕੜ ਜ਼ਮੀਨ ਟਿਊਬਵੈੱਲ ਲਾਉਣ ਲਈ ਗ੍ਰਹਿਣ ਕੀਤੀ ਸੀ, ਜਿਹਦਾ ਮੁੱਲ ਮਹਿਜ ਬਵੰਜਾ ਸੌ ਇੱਕੀ ਰੁਪਏ ਪਾਇਆ ਗਿਆ ਸੀ। ਇਸੇ ਤਰ੍ਹਾਂ ਉਨੱਤੀ ਮਾਰਚ ਦੋ ਹਜ਼ਾਰ ਚਾਰ ਨੂੰ ਬਾਈ ਪੁਆਇੰਟ ਪੰਜ ਸੌ ਬਾਰਾਂ ਏਕੜ ਜ਼ਮੀਨ ਗਊਸ਼ਾਲਾ, ਕੈਟਲ ਪਾਉਂਡ ਤੇ ਅਵਾਰਾ ਪਸ਼ੂਆਂ ਦਾ ਵਾੜਾ ਬਣਾਉਣ ਲਈ ਪ੍ਰਸ਼ਾਸਨ ਨੇ ਲਈ ਸੀ ਔਰ ਇਹਦਾ ਮੁੱਲ ਦੋ ਲੱਖ ਬਿਆਸੀ ਹਜ਼ਾਰ ਤੇ ਚਾਰ ਸੌ ਪੰਜ ਰੁਪਏ ਪਾਇਆ ਸੀ। ਇਸੇ ਤਰ੍ਹਾਂ ਸਤਾਰਾਂ ਅਗਸਤ ਦੋ ਹਜ਼ਾਰ ਚਾਰ ਨੂੰ ਚਾਰ ਕਨਾਲ ਤੇ ਨੌ ਮਰਲੇ ਜ਼ਮੀਨ ਅਕਵਾਇਰ ਕੀਤੀ ਸੀ ਸਨਅਤੀ ਖੇਤਰ ਫੇਜ਼ ਤਿੰਨ ਲਈ ਔਰ ਇਹਦਾ ਮੁੱਲ ਸਤਾਰਾਂ ਲੱਖ ਛੱਬੀ ਹਜ਼ਾਰ ਸੱਤ ਸੌ ਉਨੱਤੀ ਰੁਪਏ ਪਾਇਆ ਗਿਆ ਸੀ।